ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ ਪਿੰਡ ਨੰਗਲ ਤੋਂ ਆ। ਨੰਗਲ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਕੋਟਕਪੂਰੇ ਤੋਂ ਦਸ ਕਿਲੋਮੀਟਰ ਤੇ ਸੇਮ ਜੀ ਦੂਰੀ ਫਰੀਦਕੋਟ ਤੋਂ ਹੋਊਗੀ ਇਸ ਪਿੰਡ ਨੂੰ ਆਉਣ ਵਾਸਤੇ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਪਿੰਡਾਂ ਦੇ ਵਿੱਚ ਆਮ ਇਹ ਬਰਾਦਰੀ ਜਿਹੜੀ ਮਿਲਦੀ ਹੈ, ਬਾਈ ਹੋਰੀ ਲੁਹਾਰ ਦਾ ਕੰਮ ਪਹਿਲਾਂ ਕਰਦੇ ਸੀ, ਜਿਹਨਾਂ ਨੂੰ ਗੱਡੀਆਂ ਵਾਲੇ ਪਿੰਡਾਂ 'ਚ ਕਹਿੰਦੇ ਆਪਾਂ। ਤਾਂ ਸਾਡੇ ਪਿੰਡ 'ਚ ਵੀ ਇੱਕ ਪਰਿਵਾਰ ਬਹੁਤ ਚਿਰ ਤੋਂ ਹੈ ਤੇ ਇਹਨਾਂ ਦੇ ਜਿਵੇਂ ਰਿਸ਼ਤੇ ਆਪਸ ਵਿੱਚ ਜੁੜਨੇ ਹੁੰਦੇ ਆ ਤਾਂ ਬਰਗਾੜੀ ਇਹਨਾਂ ਦੇ ਰਿਸ਼ਤੇਦਾਰੀ ਤੇ ਉੱਥੋਂ ਇੱਕ ਵੀਰ ਇੱਥੇ ਹੁਣ ਵਪਾਰ ਦਾ ਕੰਮ ਕਰ ਰਿਹਾ। ਪਹਿਲਾਂ ਵੀ ਵੀਡੀਓ ਬਣਾਈ ਹੈ ਬਰਗਾੜੀ ਵਾਲੇ ਵੀਰਾਂ ਦਾ, ਇਸ ਕਰਕੇ ਜ਼ਿਕਰ ਕਰਤਾ ਕਿਉਂਕਿ ਗੁਰਦਾਸ ਤੇ ਪੁੰਨੂ ਤੁਸੀਂ ਦੋਨਾਂ ਨੂੰ ਜਾਣਦੇ ਹੋ, ਉਹਨਾਂ ਦਾ ਹੀ ਭਰਾ ਇੱਥੇ ਵਪਾਰ ਕਰ ਰਿਹਾ। ਸੋ ਦੋ ਝੋਟੀਆਂ, ਇੱਕ ਝੋਟੀ ਕਹਿ ਲਓ, ਇੱਕ ਕੱਟੀ ਕਹਿ ਲਓ ਦੋਸਤੋ, ਬੂਰੀ ਹੈ, ਦੋ ਨਗ ਵਿਕਾਊ ਆ। ਆਪਾਂ ਜਾਣਕਾਰੀ ਲੈ ਲੈਂਦੇ ਆ, ਤੁਸੀਂ ਦੇਖ ਲਿਓ ਜਿਹੜਾ ਨਗ ਤੁਹਾਨੂੰ ਜਚਿਆ ਆ ਕੇ ਖਰੀਦਣਾ ਤੁਹਾਡਾ ਕੰਮ ਹੈ। ਮਿਲਦੇ ਹਾਂ ਪ੍ਰਕਾਸ਼ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪ੍ਰਕਾਸ਼, ਰੂਟੀਨ 'ਚ ਇੱਥੇ ਲਿਆਇਆ ਕਰਾਂਗੇ ਪਸ਼ੂ ਹੁਣ?
ਹਾਂਜੀ ਹਾਂਜੀ, ਲਿਆਇਆ ਕਰਾਂਗੇ ਜੀ।
ਠੀਕ ਹੈ। ਜਿਹੜੀ ਹੁਣ ਵੱਡੀ ਝੋਟੀ ਆਪਾਂ ਦਿਖਾਉਣੀ ਹੈ, ਦੰਦੋਂ ਕਿਵੇਂ ਇਹ?
ਖੀਰੀ ਹੈ ਜੀ।
ਕੀ ਰੇਟ ਰੱਖਦਾ ਇਹਦਾ?
ਇਹ ਤੇਤੀ ਹਜ਼ਾਰ ਰੇਟ ਹੈ ਜੀ ਇਹਦਾ।
ਖੋਲੀ ਬਾਈ ਇਹਨੂੰ। ਦੋਸਤੋ ਰੇਟ ਤੇਤੀ ਹਜ਼ਾਰ ਹੈ, ਦੰਦੋਂ ਖੀਰੀ ਹੈ, ਢਾਂਚਾ ਸੋਹਣਾ ਹੈ, ਸਿੰਗ ਕੁੰਡੇ ਕਰੂਗੀ, ਬਾਕੀ ਤੋਰੂਗਾ ਵੀਰ ਤਾਂ ਤੁਹਾਨੂੰ ਹੋਰ ਸਮਝ ਆ ਜਾਊਗੀ ਇਹਦੇ ਸਟਰਕਚਰ ਦੀ। ਸੋ ਇਹ ਪਹਿਲੇ ਨੰਬਰ ਤੇ ਤੇਤੀ ਹਜ਼ਾਰ ਇਹਦਾ ਰੇਟ ਹੈ। ਸੋਹਣੀ ਸੰਭੀ ਵੀ ਹੈ, ਬਣਾਵਟ ਉੱਤੋਂ ਪੁੜਿਆਂ ਦੀ ਦੇਖੋਗੇ ਚੰਗੀ ਹੈ, ਜਿੰਨੀ ਉੱਤੋਂ ਸੋਹਣੀ ਓਨੀ ਥਣਾਂ ਵਾਲੇ ਪਾਸਿਓਂ ਵੀ ਸੋਹਣੀ ਝੋਟੀ ਹੈ ਇਹ। ਸਿੰਗ ਕੁੰਡੇ ਦੋਸਤੋ ਬਿਲਕੁਲ ਕਰ ਜਾਣੇ ਨੇ, ਪੂਛ ਹੇਠੋਂ ਜੋ ਜਾ ਕੇ ਅੱਧਾ ਕੁ ਇੰਚ ਵਾਈਟ ਹੋਊਗੀ, ਬਾਕੀ ਸਾਰੀ ਝੋਟੀ ਕਾਲੀ ਦਿੰਦੀ ਹੈ। ਪ੍ਰਕਾਸ਼ ਇੱਕ ਵਾਰ ਹੋਰ ਤੋਰੀ ਖੋਲੀ ਇਹਨੂੰ ਫੇਰ ਵਾਪਸ। ਸੋ ਦੋਸਤੋ ਥੱਲਿਓਂ ਥਣਾਂ ਵਾਲੇ ਪਾਸੋਂ ਵੀ ਬੜੀ ਚੰਗੀ ਸਾਫ ਸੁਥਰੀ ਝੋਟੀ ਹੈ। ਡਿਮਾਂਡ ਤੇਤੀ ਹਜ਼ਾਰ ਹੈ, ਮਾਨਤਾਨ ਹੋ ਜਾਊਗਾ ਮੌਕੇ ਤੇ ਜਦੋਂ ਤੁਸੀਂ ਆਓਗੇ। ਇੱਥੋਂ ਹੀ ਕਮਾਲ ਆ ਬਾਈ।
ਕੈਮਲੀ
ਧਲਿਆਰੇ ਦੋਸਤੋ ਪਾਏ ਜਾਂਦੇ ਆ ਸਿਰਫ ਜਦੋਂ ਵਿਕਰੀ ਵਾਲੇ ਪਸ਼ੂ ਇੱਥੇ ਆਉਂਦੇ ਆ, ਵੈਸੇ ਆਮ ਤੌਰ ਤੇ ਕੱਟੀਆਂ ਝੋਟੀਆਂ ਦੇ ਪਿੰਡਾਂ 'ਚ ਸੰਗਲ ਪਾਏ ਵੇ ਹੁੰਦੇ ਆ ਤੇ ਉਹਦੀ ਅਲਕਤ ਪਸ਼ੂ ਮਨਾਉਂਦਾ। ਥੱਲੋਂ ਥਣਾਂ ਵਾਲੇ ਪਾਸੋਂ ਵੀ ਤੁਸੀਂ ਇਸ ਝੋਟੀ ਨੂੰ ਦੇਖ ਸਕਦੇ ਹੋ। ਤੇਤੀ ਹਜ਼ਾਰ ਰੇਟ ਹੈ, ਸੰਭੀ ਸੰਭਾਈ ਝੋਟੀ ਹੈ, ਜਿਹੜਾ ਵੀਰ ਖਰੀਦਣਾ ਚਾਹੁੰਦਾ ਤਾਂ ਬਹੁਤ ਛੇਤੀ ਕਰਮ ਵਾਲੀ ਤਿਆਰ ਹੋ ਜਾਣੀ। ਥਣ ਇੱਥੋਂ ਕਲੀਅਰ ਦਿਸੀ ਜਾਂਦੇ ਆ। ਪੂਛ ਫੜਨੀ ਕਰਦਾ ਪ੍ਰਕਾਸ਼। ਸੋ ਹੁਣ ਤੁਸੀਂ ਥਣ ਦੇਖ ਸਕਦੇ ਹੋ। ਠੀਕ ਹੈ, ਓਕੇ ਬਾਈ। ਜਿਹੜੀ ਬੂਰੀ ਕੱਟੀ ਹੈ ਇਹਦਾ ਰੇਟ ਕੀ ਕਰਦੇ ਹੋ?
ਇਹਦਾ ਬਾਈ ਹਜ਼ਾਰ ਰੇਟ ਹੈ ਜੀ।
ਰੇਟ ਬਾਈ ਹਜ਼ਾਰ ਵੱਧ ਨਹੀਂ ਕਿ ਘਟ ਜੂਗਾ ਮੌਕੇ ਤੇ?
ਮੌਕੇ ਤੇ ਕਰ ਦਾਂਗੇ ਮਾਨਤਾਨ ਕੋਈ।
ਠੀਕ ਹੈ, ਖੋਲੀ। ਦੋਸਤੋ ਰੇਟ ਬਾਈ ਹਜ਼ਾਰ ਹੈ। ਇਹ ਛੋਟੀ ਜੀ ਹੈ ਕੱਟੀ, ਸਿੰਗ ਵੀ ਅਜੇ ਨਿੱਕੇ ਨਿੱਕੇ ਹੀ ਹੈ, ਉਮਰ ਵੀ ਖੈਰੇ ਦੀ ਛੋਟੀ ਹੈ, ਬਾਕੀ ਰੇਟ ਤੁਹਾਨੂੰ ਜਚਣਾ ਚਾਹੀਦਾ।
ਰੰਗ ਬੂਰਾ, ਝਾਂਜਰਾਂ ਵੀਰ ਨੇ ਪਾਤੀਆਂ। ਸੋ ਇਹ ਛੋਟੀ ਜੀ ਕੱਟੀ ਦੋਸਤੋ ਬੂਰੇ ਰੰਗ ਦੇ ਵਿੱਚ ਚੱਲਿਆ ਬਈ। ਰੇਟ ਬਾਈ ਹਜ਼ਾਰ ਹੈ। ਜੇ ਕੋਈ ਵੀਰ ਬੂਰੀ ਦਾ ਸ਼ੌਂਕ ਰੱਖਦਾ ਹੈ ਤਾਂ ਪੁੱਛ ਲਿਓ ਬਾਈ ਕੀ ਭਾਅ 'ਚ ਤੁਹਾਡੇ ਨਾਲ ਸੌਦਾ ਕਰੂਗਾ। ਵੱਡੀ ਝੋਟੀ ਦਾ ਰੇਟ ਤੇਤੀ ਹਜ਼ਾਰ ਹੈ। ਛੇਤੀ ਇਹਨੇ ਗੱਭਣ ਹੋ ਜਾਣਾ। ਸੋ ਦੋ ਹੀ ਨਗ ਸੀ ਅੱਜ, ਦੋਨੇ ਤੁਹਾਨੂੰ ਦਿਖਾਤੇ ਆ। ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਕਰਕੇ ਖਰੀਦ ਲਿਓ। ਮਿਹਰਬਾਨੀ।